ਵਧੀਆ, ਤੈਨੂੰ ਦੇਖ ਕੇ ਬਾਬਾ ਬਹੁਤ ਐਂ ਲੱਗਦਾ, ਮੋਟੀਵੇਟ ਹੁੰਦੇ ਆ ਯਾਰ। ਹਾਂ, ਪੂਰੀ ਵਧੀਆ ਗੱਲ ਆ, ਖਿੱਚ ਕੇ ਰੱਖ ਕੰਮ ਆਈ। ਜਿਹੜੇ ਵੀਰ ਮਿੱਤਰ ਮਿਲਦੇ ਆ ਹਨਾ, ਵਧੀਆ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਬਾਈ ਛੱਡੋ ਯਾਰ ਹਨਾ।
ਨਹੀਂ।
ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ। ਇੱਕ ਦੋ ਮੁੰਡਿਆਂ ਤੋਂ ਪਤਾ ਲੱਗਿਆ ਸੀ, ਤਾਂਹੀਓ ਤੁਹਾਡੇ ਨਾਲ ਗੱਲ ਕੀਤੀ ਬਈ। ਹਾਂ, ਇਸ ਕਰਕੇ ਬਈ ਮੈਂ ਅੱਜ ਤੁਹਾਨੂੰ ਮਿਲਿਆ।
ਪਰ ਮੈਨੂੰ ਐਂ ਹੁੰਦਾ ਯਾਰ ਜੇ ਆਪਣੇ ਕਰਕੇ ਹਨਾ, ਬਸ ਤਕੜਾ ਰਹੀਂ ਯਾਰ, ਤੇਰੇ ਨਾਲ ਆ, ਠੀਕ ਆ? ਹਰ ਟਾਈਮ ਤਰ੍ਹਾਂ ਦਾ ਸਾਥ ਦੇਵਾਂਗੇ। ਕੋਈ ਵੀ ਚੀਜ਼ ਆ ਯਾਰ ਕੈਂਡੀ, ਤੈਨੂੰ ਦੱਸਿਆ ਵੀ ਅੱਜ ਤੋਂ ਛੱਡਣੀ ਪੈਂਦੀ ਹੁੰਦੀ ਆ। ਜੇ ਤੂੰ ਐਂ ਕਹੇਂਗਾ ਨਾ ਵੀ ਮੈਂ ਕੱਲ ਤੋਂ ਛੱਡ ਦੂੰਗਾ, ਕੱਲ ਕੱਲ ਕਰਕੇ ਮੈਂ 2 ਸਾਲ ਲੇਟ ਸੀ। ਮੈਂ ਵੀ ਐਂ ਕਹਿ ਦਿੰਦਾ ਸੀ ਵੀ ਕੱਲ ਤੋਂ ਛੱਡੂੰ, ਕੱਲ ਤੋਂ। 2 ਸਾਲ ਲੇਟ ਹੋ ਗਿਆ ਸੀ। 21 ਚ ਛੱਡਣ ਦੀ ਕੋਸ਼ਿਸ਼ ਕਰਦਾ ਸੀ, 23 ਚ ਆ ਕੇ ਛੱਡਿਆ ਗਿਆ ਸੀ ਨਸ਼ਾ ਮੈਥੋਂ। ਡੋਲਦੀ ਬਾਈ, ਐਂ ਡੋਲ ਕੇ ਛੱਡੀ ਜਾਂਦੀ ਹੁੰਦੀ ਆ ਮਿੱਤਰੋ ਫਿਰ ਕੋਈ ਵੀ ਚੀਜ਼ ਆ ਜਦੋਂ ਛੱਡਣੀ ਆ। ਠੀਕ ਆ ਕੈਂਡੀ, ਹੁਣ ਤਾਂ ਇੱਥੋਂ ਵੀ ਸਿੱਖਿਆ ਮਿਲੂ ਅਗਲੇ ਨੂੰ ਵੀ ਠੀਕ ਆ। ਹਾਂਜੀ ਮੰਨਾ ਜੀ, ਕਾਇਮ ਹੋ? ਚੱਲੇ ਆ ਵੀਰੇ ਫੇਰ, ਪਤਾ ਹੀ ਆ ਤੁਹਾਨੂੰ। ਕਿਆ ਬਾਤ ਹੈ ਯਾਰ, ਗਾਣੇ ਵੀ ਸੁਣਾਉਂਦਾ ਮੰਨਾ ਨਾਲ ਨਾਲ। ਆ ਗਈ ਮਿੱਤਰੋ ਆਪਣੀ ਮੰਜ਼ਲ, ਮੰਜ਼ਲ ਬਣਾਤੀ ਇਹ ਆਪਾਂ। ਪਤਾ ਹੀ ਆ ਤੁਹਾਨੂੰ, ਇੱਥੇ ਤੱਕ ਇਹ ਆਪਣਾ ਟਾਰਗੇਟ ਹੁੰਦਾ, ਇੱਥੇ ਤੱਕ ਤਾਂ ਆਉਣਾ ਹੀ ਆਉਣਾ। ਰਨਿੰਗ ਕਰਦੇ, ਉਸ ਤੋਂ ਬਾਅਦ ਐਕਸਰਸਾਈਜ਼। ਹਾਂਜੀ, ਆ ਗਏ ਵੀ, ਕਾਇਮ ਰਹੋ ਕਾਇਮ। ਫੇਰ ਲਾਈਆਂ ਐਕਸਰਸਾਈਜ਼ਾਂ ਮਿੱਤਰੋ। ਜਦੋਂ ਆਪਾਂ ਆਉਂਦੇ ਹੁੰਦੇ ਉਦੋਂ ਤਾਂ ਬਹੁਤ ਹਨੇਰਾ ਹੁੰਦਾ ਬਾਈ, ਪੂਰਾ ਐ ਹਨੇਰਾ ਹੁੰਦਾ, ਮਤਲਬ ਕਿ ਉਹ ਤੋਂ ਬਾਅਦ ਹੌਲੀ ਹੌਲੀ ਅੱਧੇ ਕੁ ਘੰਟੇ 'ਚ ਹੀ ਪੂਰਾ ਐ ਦਿਨ ਹੋ ਜਾਂਦਾ। ਬਹੁਤ ਨਜ਼ਾਰਾ ਆਉਂਦਾ ਯਾਰ, ਆਇਆ ਕਰੋ ਬਾਈ। ਆਇਆ ਕਰੋ ਮਿੱਤਰੋ, ਹਿੰਮਤ ਰੱਖੋ ਯਾਰ। ਗੱਲ ਕੁਛ ਵੀ ਨਹੀਂ, ਗੱਲ ਹਿੰਮਤ ਦੀ ਆ, ਥੋੜੀ ਜਿਹੀ ਹਿੰਮਤ, ਠੀਕ ਹੈ।
ਹਿੰਮਤ ਹੀ ਤਾਂ ਹੈ ਨਹੀਂ, ਪੰਗਾ ਤਾਂ ਹਿੰਮਤ ਦਾ ਹੀ ਹੈ। ਹਿੰਮਤ ਹੋ ਗਿਆ ਨਾ ਜਾਵੇ, ਪੰਗਾ ਤਾਂ ਹਿੰਮਤ ਦਾ ਹੀ ਹੈ।
ਇਹ ਆਪਾਂ ਦਾ ਆਪਣਾ ਕੰਮ ਹੁੱਕਾ ਦੇਣਾ ਯਾਰ, ਆਪਾਂ ਕਹਿੰਦੇ ਵੀ ਜੀਹ ਚ ਮਾੜੀ ਜਿਹੀ ਵੀ ਆ ਬਾਈ, ਉਹ ਆਇਆ ਕਰੋ, ਪਹੁੰਚਣ ਦੀ ਕਿਰਪਾਲਤਾ ਕਰੋ।
ਉਹ ਕਹਿੰਦਾ ਬਾਬੇ ਦੀ ਰੋਟੀ ਆ, ਕਹਿੰਦਾ ਹੁੱਕਾ ਤਾਂ ਬਾਬੇ ਦੀ ਰੋਟੀ ਦੀ ਆ।
ਜਿਵੇਂ ਤੂੰ ਕਹਿੰਦਾ ਹੁੰਦਾ ਵੀ ਮਨ ਕੀ ਕਹਿੰਦਾ ਹੁੰਦਾ ਵੀ ਮਨ ਕੁਛ ਨਹੀਂ ਕਰਦਾ।
ਮਨ ਕਦੋਂ ਕਹਿੰਦਾ ਯਾਰ ਵੀ ਉੱਠ ਕੇ ਤੜਕੇ ਉੱਠ ਕੇ ਜਾਓ।
ਐਂ ਕਿਹਾ ਕਰ ਵਿੱਚ ਕਿ ਮਨ ਜੀਤਾ ਜੱਗ ਜੀਤ।
ਹੋਰ ਮਨ ਤੇ ਮਾੜਾ ਜਿਹਾ ਇੰਨਾ ਮਨ ਨੂੰ ਖੁੱਲਾ ਨਾ ਛੱਡੋ ਵੀਰੇ, ਇੰਨਾ ਖੁੱਲਾ ਛੱਡ ਕੇ ਕੰਮ ਲੋਟ ਨਹੀਂ ਆਉਣਾ।
ਮਨ ਤਾਂ ਕਹਿੰਦਾ ਜ਼ਿੰਦਗੀ ਲੁਤਫ ਲਓ।
ਹੋਰ ਮਨ ਤਾਂ ਹੀ ਕਹਿੰਦਾ ਵੀ ਐਂ ਪਏ ਰਹੋ, ਕੁਛ ਨਹੀਂ, ਕੋਈ ਭੱਜ ਕੇ ਕੀ ਆ, ਲੱਤਾਂ ਕਢਾ ਕੇ ਆਵਾਂਗੇ, ਕੀ ਫਾਇਦਾ ਐ। ਬਹਾਨੇ ਵੀ ਉਹੋ ਜਿਹੇ ਕਰਦਾ ਨਾ, ਮੂਹਰੇ ਅਗਲੇ ਦੇ ਰੱਖ ਦਿੰਦਾ। ਤਾਂ ਹੀ ਉਹ ਕਹਿਣਾ ਵੀਰੇ ਮਨ ਦੀ ਨਾ ਸੁਣੋ, ਜਿੰਨੀ ਮਨ ਦੀ ਸੁਣੋਗੇ ਯਾਰ ਔਖੀ ਹੋਵੋਗੇ, ਠੀਕ ਆ। ਆਪਦੀ ਸੁਣੋ, ਆਪਦੀ ਸਮਝਦਾਰੀ ਤੋਂ ਕੰਮ ਲਓ, ਕੀ ਆਪਣੇ ਲਈ ਸਹੀ ਹੈ, ਕੀ ਚੰਗਾ, ਹਨਾ ਯਾਰ। ਸਿਹਤ ਤੋਂ ਵੱਡਾ ਜਿਵੇਂ ਮੈਂ ਕਹਿੰਦਾ ਕੋਈ ਚੀਜ਼ ਨਹੀਂ ਯਾਰ, ਕੋਈ ਧਨ ਦੌਲਤ ਨਹੀਂ। ਜਿੱਥੇ ਸਿਹਤ ਨੇ ਤੁਹਾਡਾ ਸਾਥ ਦੇਣਾ, ਉੱਥੇ ਕੁਝ ਨਹੀਂ ਦਿੰਦਾ ਯਾਰ, ਕੋਈ ਭੈਣ ਭਾਈ ਨਹੀਂ ਦਿੰਦਾ, ਠੀਕ ਆ, ਪੈਸੇ ਨੇ ਨਹੀਂ ਦੇਣਾ। ਸਿਹਤ ਸਿਹਤ ਹੀ ਹੈ ਯਾਰ, ਸਭ ਤੋਂ ਅਣਮੁੱਲੀ ਦਾਤ। ਤਾਂ ਕਰਕੇ ਵੀਰੇ ਇਹਨੂੰ ਕਾਇਮ ਰੱਖੋ, ਤਗੜੇ ਰਹੋ, ਇਹਦੇ ਲਈ ਕੱਢਿਆ ਕਰੋ ਟਾਈਮ। ਜੇ ਇਹਨੂੰ ਟਾਈਮ ਦਿਓਗੇ, ਇਹ ਤੁਹਾਨੂੰ ਉਹੋ ਜਿਹਾ ਸਵਾਦ ਵੀ ਦੇਊ, ਠੀਕ ਹੈ। ਬਸ ਇੰਨਾ ਹੀ ਕਹਿੰਦੇ ਆ ਬਾਈ, ਬਾਏ ਬਾਏ ਯੱਕੋ। ਪੂਰੀ ਵਧੀਆ ਕਲਾਸ ਕਿਵੇਂ ਲੱਗਦੀ ਹੈ ਮੁੰਡੇ ਤੁਹਾਨੂੰ ਸਾਡੀ?
ਵਧੀਆ ਲੱਗਦੀ ਹੈ। ਬਾ ਕਾਇਮ ਰਿਹਾ ਕਰੋ, ਨਾਲ ਦਿਆਂ ਨੂੰ ਵੀ ਲਿਆਇਆ ਕਰੋ ਜਿਹੜੇ ਹੋਰ ਤੁਹਾਡੇ ਫਰੈਂਡ ਨੇ। ਚੰਗਾ ਬਰਾੜਾ?
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੋਰ ਜੀ ਜਗਰਾਜ ਜੀ?
ਬਹੁਤ ਵਧੀਆ ਬਾਈ।
ਦਿਓਗੇ ਕੋਈ ਵਿਚਾਰ?
ਨਹੀਂ ਅੱਜ
ਹੈਗਾ ਰੱਬ ਅੱਜ ਕਾਇਮ ਘੱਟ ਆ। ਹਾਂ ਜੀ ਪ੍ਰੀਤਾ ਜੀ।
ਹਾਂਜੀ ਹਾਂ।
ਕਾਇਮ ਹੋ?
ਜਮਾ।
ਦਿਓ ਜੀ ਦਰਸ਼ਕਾਂ ਨੂੰ ਤੁਸੀਂ ਵੀ ਬੋਲੋ ਦੋ ਬੋਲ।
ਬਸ ਵੀਰੇ ਆਇਆ ਕਰੋ।
ਹਾਂ, ਹਿੰਮਤ ਰੱਖੋ ਥੋੜੀ ਜੀ।
ਚਲੋ ਇਹ ਆਉਣ ਲੱਗੇ, ਅਸੀਂ ਆਉਣ ਲੱਗੇ, ਸਾਡੇ ਨਾਲ ਹੋਰ ਆਉਣ ਲੱਗੇ।
ਹਾਂ।
ਐਂ ਜੁੜਦਾ ਜਾਂਦਾ ਕਾਫਲਾ।
ਹਾਂ।
ਫਿਰ ਪ੍ਰੀਤ ਵੀ ਕਿਹਾ ਕਰੂ ਤੁਰਿਆ ਸੀ ਇਕੱਲਾ, ਬਣ ਗਿਆ ਕਾਫਲਾ।
ਲਾ ਤਾਂ ਦਿੱਤਾ ਹੀ ਗਾਣਾ ਕੱਲਾ ਲਾਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਵਧੀਆ ਜੀ, ਵਧੀਆ ਕਰਤੀਆਂ ਜੀ ਆਹ ਲੋਟ। ਬਾਜ ਇੱਧਰ ਨੂੰ ਘੱਟ ਜਾਂਦੀ ਹੈ ਜੀ, ਕਰ ਦਿਓ ਸੈੱਟ। ਵਾਹ, ਹੋਰ ਬਾਬਾ ਚੜ੍ਹਦੀ ਕਲਾ? ਚੜ੍ਹਦੀ ਕਲਾ ਹੀ ਚਾਹੀਦੀ ਹੈ ਜੀ। ਚੱਕੋ ਮਿੱਤਰੋ, ਬਾਬਾ ਜੀ ਵੀ ਆ ਗਏ ਨੇ, ਤੁਹਾਨੂੰ ਮਿਲਾਵਾਂਗੇ, ਬਾਬਾ ਜੀ ਦੇ ਵੀ ਦੇਵਾਂਗੇ ਵਿਚਾਰ। ਬਾਬਾ ਜੀ ਕੱਲ ਨੂੰ ਸਹੀ, ਕੱਲ ਨੂੰ ਸਹੀ। ਤੁਹਾਡੇ ਹੱਥ ਹੀ ਲੱਗਣੇ ਸੀ, ਬਾਜ ਬਹੁਤ ਘੱਟ ਜਾਂਦੀ ਸੀ। ਸਾਡੇ ਹੈਗਾ ਸੀ ਥੋੜਾ ਜਿਹਾ, ਕਹਿੰਦੇ ਸੀ ਮੈਨੂੰ ਸਾਡੇ ਸੱਥ ਵਾਲੇ। ਅੱਜ ਆਪਾਂ ਬਲੌਗ 'ਚ ਪਾਤਾ, ਹੁਣ ਪਤਾ ਲੱਗ ਜੂ ਉਹਨਾਂ ਨੂੰ ਵੀ ਬਾਜ ਆ ਗਈ ਆਉਣਾ। ਹੋਰ ਠੀਕ ਹੈ ਜੀ? ਓਕੇ ਜੀ, ਓਕੇ। ਹਾਂ ਵੀ ਕਹਿੰਦੀ ਲੋਟਾ ਕੰਮ ਤਕੜਾ ਰਹੀ ਅੱਜ ਫਿਰ, ਚਾਹੇ ਉੱਥੇ ਲਾ ਹੀ ਲਈ 10 ਦਿਨ ਯਾਰ, ਐਡਮਿਟ ਹੋ ਜੀ।
ਠੀਕ ਹੈ।
ਹੈਂ, ਵਧੀਆ ਨਿਕਲ ਜਾ ਰਹੇ ਚੋਂ।
ਵੀਡੀਓ ਕੰਮ ਬਣਾਈ ਜਾਂਦਾ ਯਾਰ ਬਾਈ ਹੁਣ।
ਪਾਵਾਂਗੇ ਵਲੌਗ 'ਚ, ਮੂੰਹ ਤੇ ਉਹ ਲਾ ਦੂੰਗਾ, ਬਲਰ ਕਰ ਦੂੰਗਾ। ਕਾਟਾ ਰਹੀ। ਆਹ ਜੀ ਕਿਆ ਕਹਿੰਦਾ ਸੀ ਚੋਰੀ ਦਾ? ਹਾਂ ਵੀ ਮਿੱਤਰੋ, ਤੁਹਾਨੂੰ ਪਤਾ ਵਧੀਆ ਹੈਪੀ ਮਿਲਿਆ ਜੀ ਆਪਣਾ ਵੀਰ, ਬਹੁਤ ਇਕੱਠੇ ਜਾਂਦੇ ਰਹੇ ਕਾਲਜ ਟਾਈਮ।
ਪ੍ਰੀਤ, ਕੀ ਹਾਲ ਹੈ ਵੀਰੇ? ਹੋਰ?
ਆ ਜਾ ਇੱਥੇ ਖੜ ਕੇ ਦੱਸ ਮਾੜਾ ਜਿਹਾ, ਦੇ ਜਾਣਕਾਰੀ, ਕਿਵੇਂ ਆ ਜ਼ਿੰਦਗੀ, ਕਿਵੇਂ ਚੱਲਦੀ ਆ?
ਬਹੁਤ ਬਹੁਤ ਵਧੀਆ ਬਾਈ, ਬਹੁਤ ਵਧੀਆ ਚੱਲਦੀ ਆ। ਤੇਰੀਆਂ ਵੀਡੀਓ ਦੇਖ ਲੈਂਦੇ ਆ ਪ੍ਰੀਤ।
ਹਾਂ
ਹਾਂ, ਸਵੇਰੇ ਸਵੇਰੇ। ਹੁਣ ਤਾਂ ਮੈਨੂੰ ਲੱਗਦਾ 8-10 ਜਾਣੇ ਹੋ ਗਏ ਤੁਸੀਂ, ਹਨਾ?
ਹਾਂ, ਹੁਣ ਹੋ ਗਏ ਬਾਈ, ਬਣਾ ਦਿਆਂਗੇ ਕਾਫਲਾ, ਤੈਨੂੰ ਦੱਸੀ ਜਾਣਾ ਲੱਗੇ ਹੋਏ ਆ।
ਹਾਂ। ਨਾ ਨਾ, ਵਧੀਆ ਬਾਈ, ਬਹੁਤ ਵਧੀਆ।
ਹਾਂ
ਜ਼ਿੰਦਗੀ ਤੈਨੂੰ ਦੇਖ ਕੇ ਆਇਆ ਵੀ ਬਸ ਪ੍ਰੀਤ ਓਕੇ ਆ ਤਾਂ ਸਭ ਓਕੇ ਆ ਅਸੀਂ।
ਹਾਂ, ਉਹ ਮੈਨੂੰ ਐਂ ਹੁੰਦਾ ਹੁੰਦਾ।
ਤੇਰੇ ਤੇ ਹੌਸਲਾ ਮਿਲਦਾ ਪ੍ਰੀਤ, ਵੱਡੀ ਗੱਲ।
ਹਾਂ, ਨਹੀਂ ਮੈਨੂੰ ਐਂ ਹੁੰਦਾ ਯਾਰ ਵੀ ਪਤਾ ਲੱਗੇ ਹਨਾ ਯਾਰ, ਜਿਵੇਂ ਆਪਾਂ ਨਿਕਲੇ ਆ ਯਾਰ, ਅਗਲਾ ਕੋਈ ਹੋਰ ਨਿਕਲੇ, ਮਕਸਦ ਇਹੀ ਹੁੰਦਾ ਆਪਣਾ ਹੈ।
ਹੋਰ ਨਿਕਲੇ, ਹਾਂ। ਹੁਣ ਉਹ ਵੀ 15-20 ਸਾਲ ਜਿਹੜੇ ਤੈਨੂੰ ਪਤਾ ਖਰਾਬ ਹੋ ਗਏ ਸਭ ਦੇ ਨੇ, ਹੋਰ ਦੇ ਨਾ ਹੋਣ।
ਹੋਰ ਵੀ ਕਿਸੇ ਹੋਰ ਦੇ ਨਾ ਹੋਣਾ। ਹੂੰ
ਹਾਂ, ਹੁਣ ਆਇਆ ਵੀ ਵਾਹਿਗੁਰੂ ਨੇ ਚੱਲ ਫੇਰ ਵੀ ਰੱਖ ਲਏ ਵੀ ਸੈੱਟ ਆ ਜ਼ਿੰਦਗੀ, ਵਿਆਹ ਹੋ ਗਏ, ਬਾਲ ਬੱਚੇ, ਹਨਾ, ਸਾਰਿਆਂ ਨਾਲੋਂ ਵੱਡੀ ਗੱਲ ਆ।
ਹਾਂ, ਇਹ ਨੇ ਵੀਰੇ ਆਪਣੇ ਕਾਲਜ ਟਾਈਮ ਦੇ ਦੋਸਤ ਆ। ਹਾਂ, ਵਧੀਆ ਵਧੀਆ। ਹੂੰ, ਹੋਰ ਤੂੰ ਸੁਣਾ ਹੁਣ ਤੂੰ ਹਾਂ, ਤੂੰ ਹੁਣ ਕਿੱਥੇ ਹੁੰਦਾ, ਤੂੰ ਕੀ ਕਰਦਾ ਨਾ?
ਐਂ ਆ ਬਸ, ਤੈਨੂੰ ਦੇਖ ਕੇ ਬਹੁਤ ਹੌਸਲਾ ਮਿਲਦਾ ਸਾਨੂੰ। ਹਾਂ, ਮੈਂ ਬਾਈ ਉੱਥੇ ਤਾਂ ਲੈ ਗਏ ਆਪਣੇ ਗੋਦਾਮ ਨਹੀਂ ਐਸਸੀ ਉੱਥੇ।
ਹਾਂ ਹਾਂ, ਅੱਛਾ, ਹੋਰ ਵਧੀਆ ਜ਼ਿੰਦਗੀ?
ਹਾਂ, ਵਧੀਆ ਵਧੀਆ, ਆਨੰਦ ਵੀਰੇ, ਵਾਹਿਗੁਰੂ ਦੀ ਕਿਰਪਾ।
ਹਾਂ ਹਾਂ, ਨਾ ਨਾ।
ਕਿਸੇ ਨੂੰ ਕੋਈ ਮੰਨ ਲਓ ਕੋਈ ਦੋਸ਼ ਨਹੀਂ, ਕੁਛ ਨਹੀਂ, ਆਨੰਦ ਹੈ।
ਹਾਂ, ਨਹੀਂ ਸਹੀ ਹੈ ਯਾਰ, ਮੈਨੂੰ ਤਾਂ ਆਪ ਹੁਣ ਮਿਲਣ ਜੇ ਲੱਗਿਆ ਦੁਨੀਆ 'ਚ, ਹੁਣ ਦੇਖਣ ਲੱਗੇ ਜਦੋਂ ਕਾਲਜ ਜਾਂਦੇ ਬੱਸਾਂ 'ਚ ਐਂ।
ਉਦੋਂ ਬਾਈ ਹੁਣ ਪਤਾ ਲੱਗਦਾ ਅਸਲ ਵਿੱਚ ਨਿਕਲ ਕੇ ਹੈ।
ਹੁਣ ਐਂ ਲੱਗਦਾ ਵੀ ਠੀਕ ਆ। ਹਾਂ ਹਾਂ, ਆ ਜਾ ਤੂੰ ਵੀ।
ਹਾਂ ਬਾਈ, ਆ ਗਿਆ।
ਇੱਧਰ ਫਿਰਦਾ। ਹਾਂ, ਤੂੰ ਸੁਣਾ ਕਿਵੇਂ?
ਬਹੁਤ ਵਧੀਆ ਬਾਈ, ਪੂਰੀ ਵਧੀਆ ਚੱਲ ਰਹੀ ਆ ਲਾਈਫ, ਪੂਰੀ ਵਧੀਆ।
ਹਾਂ ਹਾਂ
ਤੈਨੂੰ ਦੇਖ ਕੇ ਬਾਬਾ ਬਹੁਤ ਐਂ ਲੱਗਦਾ ਮੋਟੀਵੇਟ ਹੁੰਦੇ ਆ ਯਾਰ।
ਹਾਂ
ਹਾਂ, ਪੂਰੀ ਵਧੀਆ ਗੱਲ ਆ, ਖਿੱਚ ਕੇ ਰੱਖ ਕੰਮ ਆਈ। ਜਿਹੜੇ ਵੀਰ ਮਿੱਤਰ ਮਿਲਦੇ ਆ ਹਨਾ, ਵਧੀਆ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਬਾਈ ਛੱਡੋ ਯਾਰ ਹਨਾ।
ਹਾਂ। ਨਹੀਂ, ਹਰੇਕ ਨੂੰ ਮੈਂ ਹਰੇਕ ਨੂੰ ਐ ਮੋਟੀਵੇਟ ਕਰਨ ਲਈ ਵੀ ਪਾਉਂਦਾ ਯਾਰ ਹਨਾ,
ਹਾਂ, ਨਾ ਨਾ,
ਰੱਖਿਆ
ਵੀ ਅਗਲੇ ਨੂੰ ਪਤਾ ਲੱਗੇ ਯਾਰ ਵੀ ਨਸ਼ਾ ਛੱਡ ਕੇ
ਜ਼ਰੂਰੀ ਆ ਯਾਰ ਬਾਈ, ਜ਼ਰੂਰ।
ਹਾਂ, ਜ਼ਿੰਦਗੀ,
ਜ਼ਿੰਦਗੀ ਐ ਵੀ ਜਿਉਂ ਜਾਂਦੀ ਆ ਹੈ।
ਹਾਂ, ਪਹਿਲਾਂ ਤੂੰ ਦੇਖੀ ਆ ਵੀ ਕੀ ਕੁਛ ਕੀਤਾ।
ਪਰਿਵਾਰ, ਫੈਮਿਲੀ, ਸਾਰਾ ਕੁਛ ਹੈ ਨਾ, ਜਦੋਂ ਬੰਦਾ ਝੰਜਟ ਚੋਂ ਨਿਕਲਦਾ ਨਾ।
ਹਾਂ ਹਾਂ, ਨਹੀਂ ਮੈਂ ਤਾਂ ਘਰੇ ਯਾਰ ਸੈੱਟ ਆਪਦਾ, ਮੈਨੂੰ ਕੀ ਲੋੜ ਆ। ਮੈਨੂੰ
ਹਾਂ,
ਹਾਂ
ਆਇਆ ਯਾਰ ਵੀ ਅਗਲੇ ਨੂੰ ਪਤਾ ਲੱਗੇ ਯਾਰ ਵੀ ਨਸ਼ਿਆਂ 'ਚ ਕੁਛ ਨਹੀਂ ਬਾਈ, ਠੀਕ ਆ, ਬਦਲੋ ਆਪਦੇ ਆਪ ਨੂੰ, ਨਿਕਲੋ ਇਹ ਚੋਂ।
ਹਾਂ, ਬਸ ਬਸ ਬਸ, ਹਾਂ ਬਹੁਤ ਬਹੁਤ ਬੁਰੇ ਹਾਲ ਸੀ ਬਹੁਤ।
ਤੁਸੀਂ ਦੇਖੀ ਨੇ ਹੁਣ ਆਪਣੇ ਹਾਲਤ, ਉੱਥੇ ਮਿਲਦੇ ਤਾਂ ਹੁੰਦੇ ਮਾਣ ਦੇ ਕਿਤੇ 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 ਕਿਤੇ। ਹਾਂ ਫਰੈਂਡਸ, ਹੋਰ ਤੂੰ ਹੋਰ ਫਿਰ ਉਹੀ ਤਾਂ ਗੱਲ ਕਰਦੇ
ਹਾਂ, ਬਹੁਤ ਕੁਛ ਕੀਤਾ ਆਪਾਂ, ਵਧੀਆ। ਹਾਂ, ਹੁਣ ਨਹੀਂ ਪਰ ਹਾਂ
ਪਰ ਐਂ ਵੀ ਤਾਂ ਹੀ ਕਹਿੰਦੇ ਆ ਬਾਈ ਵੀ ਚੱਲ ਫਿਰ ਵੀ ਵਾਹਿਗੁਰੂ ਨੇ ਰੱਖ ਲਿਆ, ਟਾਈਮ ਸੀ ਲੰਘ ਗਿਆ।
ਟਾਈਮ ਸੀ ਚੱਲ ਯਾਰ ਲੰਘ ਗਿਆ ਹਨਾ।
ਹੂੰ, ਬਸ ਤਕੜੇ ਰਹੋ, ਕੋਈ ਹੋਰ
ਹਾਂ,
ਬਸ ਬਸ,
ਸੇਵਾ ਹੋਈ ਦੱਸੀ, ਕਦੋਂ
ਸੇਵਾ ਵਧੀਆ ਬਾਈ।
ਕੋਈ ਗੱਲ ਹੀ ਨਹੀਂ।
ਮਰਜ਼ੀ ਚੰਗਾ, ਕੋਈ ਹੋਰ ਬੰਦਾ ਹੋਵੇ, ਕੋਈ ਕਹਿੰਦਾ ਹੋਵੇ।
ਨਾ ਨਾ, ਹਾਂ,
ਠੀਕ ਆ, ਤੂੰ ਐਂ ਕੰਮ ਖਿੱਚ ਕੇ ਰੱਖ ਬਸ।
ਹਾਂ ਹਾਂ ਵੀਰੇ, ਵੀਰ ਆਪਣਾ ਹਨਾ, ਜਿਵੇਂ ਤੁਹਾਨੂੰ ਪਤਾ ਪ੍ਰਾਈਵੇਸੀ ਆਪਾਂ ਫੇਸ ਬਲਰ ਕਰ ਦਿੰਦੇ ਹੁੰਦੇ ਆ ਵੀ ਪਤਾ ਨਾ ਲੱਗੇ।
ਹਾਂਜੀ ਹਾਂਜੀ।
ਹੋਰ ਕੀ ਹਾਲ ਆ ਵੀਰੇ, ਕਾਇਮ ਹੋ?
ਵਧੀਆ ਵਧੀਆ ਬਈ, ਹਾਂ ਜੀ, ਵਧੀਆ ਬਈ।
ਤੇ ਹੋਰ ਨਸ਼ਾ ਪੱਤਾ ਕੀ ਚੱਲਦਾ ਸੀ ਵੀਰੇ?
ਨਸ਼ਾ ਪੱਤਾ ਬਈ ਚਿੱਟਾ ਲਾਉਂਦਾ ਸੀ ਮੈਂ।
ਕਿੰਨਾ ਕੁ ਲਾਇਆ ਨਾ?
ਅੱਧੀ ਗ੍ਰਾਮੀ ਲਾ ਜਾਂਦਾ ਸੀ ਬਈ।
ਤੇ ਹੋਰ ਨਾਲ?
ਨਾਲ ਕੁਛ ਨਹੀਂ, ਸ਼ਾਮ ਨੂੰ ਕੋਈ ਪੈਗ ਪੁੱਗ ਲਾ ਲੈਂਦਾ।
ਅੱਛਾ, ਹੁਣ ਬਣਿਆ ਹੋਇਆ ਪੂਰਾ ਮਨ ਹੈ ਪੂਰਾ?
ਹਾਂ ਹਾਂ ਬਈ, ਹਾਂ ਬਈ।
ਬਸ ਠੀਕ ਆ ਵੀਰੇ, ਇਹੀ ਗੱਲਾਂ ਧਿਆਨ ਵਾਲੀਆਂ ਯਾਰ ਇਹੀ ਹੁੰਦੀਆਂ ਨੇ ਹਨਾ। ਇੱਕ ਤਾਂ ਨਾਲ ਜਿਹੜੇ ਕਰਦੇ ਨੇ ਉਹਨਾਂ ਚੋਂ ਰਲਣਾ ਛੱਡਦੀ, ਨੰਬਰ ਉੱਪਰ ਬਲੌਗ 'ਚ ਪਾ ਦੀ, ਕੋਈ ਹੋਰ ਲੋੜ ਹੋਊ ਯਾਰ ਆਪਣੇ ਤੱਕ ਕਦੋਂ ਮਰਜ਼ੀ ਫੋਨ ਕਰੀ।
ਹਾਂ ਹਾਂ। ਹਾਂ ਹਾਂ ਬਈ। ਹਾਂ, ਕੋਈ ਗੱਲ ਨਹੀਂ।
ਇਹੀ ਯਾਰ ਅਸੀਂ ਕਾਰਡ ਆ ਮਾੜਾ ਜਿਹਾ, ਠੀਕ ਆ, ਦਵਾਈ ਲੈ ਕੇ ਕੋਈ ਡਿੱਕਾ ਨਹੀਂ ਆਊ ਯਾਰ।
ਹਾਂ ਹਾਂ ਬਈ, ਹਾਂ ਠੀਕ।
ਇਹ ਅਸੀਂ ਹੋਰਾਂ ਨੂੰ ਵੀ ਕਹਿਣਾ ਚਾਹੁੰਦੇ ਆ ਬਈ, ਜਿਹੜੇ ਜਾਗ ਜਾਂਦੇ ਨੇ, ਅੱਧੇ ਕਹਿ ਦਿੰਦੇ ਨੇ ਵੀ ਜਾ ਕੇ ਜਾਂਦੇ ਨੇ ਉਹੀ, ਅੱਧੇ ਕਹਿਣਗੇ ਬਈ ਯਾਰ ਮਨ ਚ ਤਾਂ ਸਾਡਾ ਮਹੀਨਾ ਹੋ ਗਿਆ ਸੀ ਕਰਦਾ ਵੀ ਦਵਾਈ ਨੂੰ।
ਕੋਈ ਗੱਲ ਨਹੀਂ ਬਈ। ਹਾਂ। ਹਾਂਜੀ ਹਾਂਜੀ ਬਈ।
ਜਿਵੇਂ ਤੂੰ ਕਹਿੰਦਾ ਸੀ, ਤੂੰ ਵੀ ਮੈਨੂੰ ਫੋਨ ਕਰਕੇ ਹੀ ਕਿਹਾ ਸੀ, ਕਹਿੰਦਾ ਯਾਰ ਮੈਨੂੰ ਐਂ ਹੁੰਦਾ ਵੀ ਰੋਜ਼ ਆ ਜਾਈਏ ਹਨਾ, ਵੀ ਲੈ ਕੇ ਆਈਏ ਦਵਾਈ, ਵੀ ਮਾਂ ਨੂੰ ਕਿਵੇਂ।
ਹਾਂ ਹਾਂ। ਹਾਂ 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 ਬਈ। ਹਾਂ ਹਾਂ।
ਯਾਰ ਜਕਿਆ ਨਾ ਕਰੋ ਮੇਰਾ ਵੀਰ, ਠੀਕ ਆ, ਕੋਈ ਵੀ ਆ ਯਾਰ, ਠੀਕ ਆ, ਬਿਮਾਰੀ ਹੈ ਯਾਰ।
ਹਾਂ ਹਾਂ।
ਪਹਿਲਾਂ ਇਹੀ ਬਿਮਾਰੀ ਮੰਨਣ ਦਾ ਮਾਰੀ ਯਾਰ, ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਬਾਈ ਇਹ ਬਿਮਾਰੀ ਹੈ ਯਾਰ, ਨਸ਼ੇ ਵਾਲੇ ਬੰਦੇ ਨਾਲ ਉਹ ਜਿਹਾ ਵਿਹਾਰ ਨਾ ਕਰਿਆ ਕਰੋ ਵੀ ਚਾਂਬਲਿਆ ਕਰਦਾ ਜਾਂ ਜਾਣ ਬੁੱਝ ਹੈ।
ਹਾਂ ਬਈ, ਇਹ ਤਾਂ ਇੱਕ ਮਰੀਜ਼ ਆ ਬਈ ਯਾਰ ਹਨਾ। ਇਹ ਤਾਂ ਇੱਕ ਮਰੀਜ਼ਾਂ ਦੀ ਤਰ੍ਹਾਂ ਹੀ ਆ ਬਈ ਯਾਰ, ਕੋਹੜ ਲੱਗਿਆ ਹੋਇਆ।
ਹਾਂ, ਵੀ ਰੋਗ ਲੱਗ ਗਿਆ ਹਨਾ ਯਾਰ, ਜਿਵੇਂ ਕੈਂਸਰ ਹੋ ਗਿਆ, ਕੋਈ ਹੋਰ ਬਿਮਾਰੀਆਂ ਹੁੰਦੀਆਂ ਨੇ ਵੱਡੀਆਂ ਯਾਰ, ਉਹ ਵੀ ਇਹ ਬਿਮਾਰੀ ਹੈ, ਠੀਕ ਹੈ, ਇਹ ਮਾਨਸਿਕ ਤੌਰ ਤੇ ਬੰਦੇ ਨੂੰ ਤੋੜ ਕੇ ਰੱਖ ਦਿੰਦੀ ਹੈ।
ਹਾਂ ਬਈ।
ਤਾਂ ਹੀ ਉਹ ਕਹਿਣਾ ਯਾਰ ਉਹਨਾਂ ਦਾ ਸਾਥ ਦੇਣ ਦੀ ਲੋੜ ਹੁੰਦੀ ਆ।
ਹਾਂ
ਜੇ ਕਿਤੇ ਮਿਲਦਾ ਯਾਰ ਲੋਕ ਉਹਨਾਂ ਦੀਆਂ, ਮੈਨੂੰ ਬਹੁਤ ਦੁੱਖ ਹੁੰਦਾ ਬਾਈ, ਵੀਡੀਓ ਬਣਾ ਕੇ ਪਾਉਣ ਲੱਗ ਜਾਂਦੇ। ਮੈਨੂੰ ਐਂ ਹੁੰਦਾ ਯਾਰ ਕਿੱਥੇ ਅਗਲੇ ਨੂੰ ਸਮਝਾਇਆ ਜਾਵੇ, ਦਵਾਈ ਦਵਾ ਦਿਓ ਯਾਰ ਅਗਲੇ ਨੂੰ, ਕਹੋ ਬਾਈ ਵੀ ਨਿਕਲੇ ਚੋਂ ਹਨਾ, ਹੌਸਲਾ ਦਿਓ ਮਾੜਾ ਜਿਹਾ।
ਹਾਂ ਹਾਂ ਬਈ। ਹਾਂਜੀ ਬਈ, ਹਾਂਜੀ।
ਜਿਹਨਾਂ ਨੂੰ ਮੈਂ ਦਵਾਈ ਦਵਾਉਣਾ ਉਹਨਾਂ ਨੂੰ ਕਿਹਾ ਕਰੋ ਬਈ ਬਾਈ ਬਹੁਤ ਵਧੀਆ ਯਾਰ ਤੂੰ ਫੈਸਲਾ ਲੈਤਾ ਨਸ਼ਾ ਛੱਡਣ ਦਾ ਹਨਾ, ਤਕੜਾ ਰਹਿ।
ਹਾਂਜੀ ਹਾਂਜੀ। ਹਾਂ ਬਈ, ਹਾਂ। ਬਹੁਤ ਵਧੀਆ ਕੰਮ ਕਰਦਾ ਬਈ।
ਹੂੰ
ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਇੱਕ ਦੋ ਮੁੰਡਿਆਂ ਤੋਂ ਪਤਾ ਲੱਗਿਆ ਸੀ, ਤਾਂਹੀਓ ਤੁਹਾਡੇ ਨਾਲ ਗੱਲ ਕੀਤੀ ਬਈ।
ਹੂੰ
ਹਾਂ, ਇਸ ਕਰਕੇ ਬਈ ਮੈਂ ਅੱਜ ਤੁਹਾਨੂੰ ਮਿਲਿਆ।
ਪਰ ਮੈਨੂੰ ਐਂ ਹੁੰਦਾ ਯਾਰ ਜੇ ਆਪਣੇ ਕਰਕੇ ਹਨਾ, ਬਸ ਤਕੜਾ ਰਹੀਂ ਯਾਰ, ਤੇਰੇ ਨਾਲ ਆ, ਠੀਕ ਆ, ਹਰ ਟਾਈਮ ਤਰ੍ਹਾਂ ਦਾ ਸਾਥ ਦੇਵਾਂਗੇ।
ਹਾਂ ਬਈ। ਕੋਈ ਗੱਲ ਨਹੀਂ ਬਈ।
ਬਸ ਇਹੋ ਕਾਰਡ ਜਿਹੜੀ ਗੱਲ ਹੈ।
ਠੀਕ ਆ। ਹਾਂ, ਪੂਰਾ ਮਨ ਆ ਬਈ ਆਪਣਾ, ਹਾਂ ਪੂਰਾ ਮਨ।
ਮਨ ਚ ਜੇ ਡਿੱਕਾ ਵੀ ਆਊ, ਮਨ 'ਚ ਖਿਆਲ ਆਉਣਗੇ, ਤੈਨੂੰ ਦੱਸਿਆ ਵੀ 20 ਦਿਨਾਂ ਬਾਅਦ ਕਦੇ ਵੀ ਮਨ 'ਚ ਜਰਾ ਐ ਹੋਵੇ ਵੀ ਨਸ਼ਾ ਕਰ ਲਈਏ, ਫੋਨ ਲਾਓ ਮੈਨੂੰ, ਠੀਕ ਆ ਵੀਰੇ, ਨਾਲ ਆ ਤੁਹਾਡੇ ਯਾਰ, ਹਿੰਮਤ ਤੁਰਨਾ ਤੁਸੀਂ ਆ, ਜਿਵੇਂ ਆਪਾਂ ਕਹਿਣਾ ਹੁੰਦਾ ਹੈ, ਮੈਂ ਤਾਂ ਰਾਹ ਦਿਖਾ ਸਕਦਾ, ਤੁਹਾਡੇ ਨਾਲ ਖੜਾ, ਪਰ ਤਕੜੇ ਰਹੋ, ਠੀਕ ਆ।
ਹਾਂ ਠੀਕ ਆ, ਕੋਈ ਗੱਲ ਨਹੀਂ ਬਈ। ਹਾਂ ਹਾਂ ਬਈ, ਹਾਂ। ਠੀਕ ਠੀਕ ਆ ਬਈ, ਹਾਂ ਧੰਨਵਾਦ ਬਈ।
ਚੰਗਾ ਯਾਰ, ਪਾਵਾਂਗੇ ਫਿਰ ਤੇਰਾ ਰਿਵਿਊ ਵੀ, ਠੀਕ ਆ, ਜੋ ਦਵਾਈ ਕਿਵੇਂ ਰਹੂ, ਠੀਕ ਆ।
ਹਾਂ ਧੰਨਵਾਦ ਬਈ।
ਧੰਨਵਾਦ ਤੇਰਾ ਯਾਰ, ਬਸ ਨਿਕਲੋ ਆ ਜਾਓ। ਮਿਲ ਗਈ ਦਵਾਈ ਮਿੱਤਰੋ, ਹੁਣ ਚੱਲਿਆ ਪਿੰਡ। ਪਾ ਤਕੜਾ ਰਹੀ ਚੰਗਾ ਮੇਰਾ ਵੀਰ, ਕਾਇਮ ਰਹੀ, ਜਿਹੜੀ ਗੱਲ ਆ ਕੋਈ ਟਿੱਕਾ ਹੋਊ ਦੱਸੀ। ਹਾਂ ਵੀ ਕਹਿੰਦੀ ਲੋਟ ਆ, ਬਣਿਆ ਹੋਇਆ ਹੁਣ ਮਨ ਪੂਰਾ?
ਵਧੀਆ ਬਈ। ਹਾਂ। ਹਾਂ ਬਈ।
ਬਸ ਜਾ ਕੇ ਹੁਣ ਸ਼ਰਾਬ ਦੀ ਬੋਤਲ ਡੋਲਣੀ ਆ, ਦਵਾਈ ਚਾਲੂ ਕਰਨੀ ਆ।
ਹਾਂ, ਡੋਲੂ ਬਈ। ਹਾਂ ਬਈ।
ਬਲੌਗ 'ਚ ਹੀ ਪਾ ਦੇਂਗੇ ਆਪਾਂ ਡੋਲਦੀ ਵੀ, ਵੀ ਐ ਬਲੌਗ 'ਚ ਹੀ ਪਾਵਾਂਗੇ ਡੋਲਦੀ ਵੀ, ਦਿਖਾਵਾਂਗੇ ਲੋਕਾਂ ਨੂੰ ਵੀ ਐ ਡੋਲ ਕੇ ਛੱਡੀ ਜਾਂਦੀ ਹੁੰਦੀ ਆ।
ਹੈਂ? ਹਾਂ, ਬਲੌਗ 'ਚ ਹੀ ਪਾ ਦਾਂਗੇ।
ਕੋਈ ਵੀ ਚੀਜ਼ ਆ ਯਾਰ ਕਹਿੰਦੀ, ਤੈਨੂੰ ਦੱਸਿਆ ਵੀ ਅੱਜ ਤੋਂ ਛੱਡਣੀ ਪੈਂਦੀ ਹੁੰਦੀ ਆ। ਜੇ ਤੂੰ ਐਂ ਕਹੇਂਗਾ ਨਾ ਵੀ ਮੈਂ ਕੱਲ ਤੋਂ ਛੱਡ ਦੂੰਗਾ, ਕੱਲ ਕੱਲ ਕਰਕੇ ਮੈਂ 2 ਸਾਲ ਲੇਟ ਸੀ।
ਨਾ, ਪਹਿਲਾਂ
ਮੈਂ ਵੀ ਐਂ ਕਹਿ ਦਿੰਦਾ ਸੀ ਵੀ ਕੱਲ ਤੋਂ ਛੱਡੂ, ਕੱਲ ਤੋਂ 2 ਸਾਲ ਲੇਟ ਹੋ ਗਿਆ ਸੀ। 21 ਚ ਛੱਡਣ ਦੀ ਕੋਸ਼ਿਸ਼ ਕਰਦਾ ਸੀ, 23 ਚ ਆ ਕੇ ਛੱਡਿਆ ਗਿਆ ਸੀ ਨਸ਼ਾ ਮੈਂ ਤੋਂ। ਠੀਕ ਆ, ਮੈਂ ਉਹੀ ਆਪਦੀਆਂ ਯਾਰ ਜ਼ਿੰਦਗੀ ਦੀਆਂ ਗੱਲਾਂ ਹੀ ਤੁਹਾਨੂੰ ਦੱਸਦਾ ਵੀ ਜੇ ਠੀਕ ਆ ਅੱਜ ਤੋਂ ਸ਼ੁਰੂਆਤ ਕਰੋ।
ਹਾਂ
ਜੇ ਨਾ ਕੋਈ ਵੀ ਚੀਜ਼ ਛੱਡਣੀ ਆ ਅੱਜ ਤੋਂ, ਅੱਜ ਤੋਂ ਛੱਡੀ ਜਾਂਦੀ ਹੁੰਦੀ, ਅੱਜ ਚੋਂ ਕੱਲ ਨਿਕਲਦੀ ਹੁੰਦੀ ਆ। ਜੇ ਅੱਜ ਛੱਡਤੀ ਤਾਂ ਕੱਲ ਨੂੰ ਵੀ ਛੱਡੀ ਹੋਊਗੀ।
ਹਾਂ, ਨਹੀਂ ਅੱਜ ਦਵਾਈ ਲੈ ਲਈ, ਕੱਲ ਤੂੰ ਆਪੇ ਲਵੇਂਗਾ।
ਹਾਂ ਹਾਂ ਠੀਕ ਆ।
ਜੇ ਤੂੰ ਅੱਜ ਦਾਰੂ ਪੀਊਂਗਾ, ਤੂੰ ਕੱਲ ਵੀ ਦਾਰੂ।
ਬਾਈ, ਇਹਦਾ ਨਾਂ ਕਿਵੇਂ ਪਹਿਲਾਂ ਨਸ਼ਾ ਕਰਕੇ ਤੇਰੇ ਲਵੋਂ ਦੀ ਲੰਘ ਜਾਂਦਾ ਸੀ, ਕਿਤੇ ਮੈਂ ਤੈਨੂੰ ਦਵਾਈ ਲੈਣ ਨੂੰ ਆਖਿਆ ਸੀ?
ਹੂੰ ਹੂੰ ਨਾ ਨਾ ਸਹੀ ਗੱਲ ਆ, ਤਾਈਓ ਤਾਂ ਮੈਂ ਤੈਨੂੰ ਕਹਿਣਾ, ਮੈਂ ਵੀ ਆਇਆ ਨਹੀਂ ਉਹਦੀ, ਤੂੰ ਦੱਸ ਜਦੋਂ ਕਿਹਾ ਪੂਰਾ ਉਹਦੀ ਕਿਹਾ ਨਹੀਂ ਵੀ ਠੀਕ ਆ।
ਸੱਚੀ ਗੱਲ ਦੱਸੀ। ਤੇ ਤੈਨੂੰ ਮੈਂ ਹਾਂ, ਮੈਂ ਤੈਨੂੰ ਐਂ ਵੀ ਕਹਿ ਦਿੰਦਾ ਸੀ ਵੀ ਹਾਂ ਕੀਤਾ ਹੋਇਆ ਬਈ, ਕਿਤੇ ਤੇਰੇ ਕੋਲ ਝੂਠ।
ਹਾਂ ਕੱਲ ਨੂੰ ਵੀ ਆਉਂਗਾ ਯਾਰ, ਜੇ ਤੈਨੂੰ ਕੋਈ ਔਖ ਲੱਗੂ ਕੱਲ ਨੂੰ ਵੀ ਆਊਂ। ਕਹਿੰਦੀ ਐ ਨਹੀਂ ਹੈਗਾ ਵੀ ਅੱਜ ਆ ਕੇ ਮੈਂ ਪਿੱਛਾ ਨਹੀਂ ਛੱਡਦਾ ਹੁੰਦਾ ਬੰਦੇ ਦਾ, ਨਾ ਪਿੱਠ ਦਿਖਾਵਾਂ ਯਾਰ। ਤੈਨੂੰ ਦੱਸਿਆ, ਤੂੰ ਆਪ ਹਾਲੇ ਮੈਥੋਂ ਪਿੱਠ ਦਿਖਾਏਗਾ, ਤੈਨੂੰ ਦੱਸੀ ਜਾਣਾ, ਉਹ ਵੀ ਮੈਂ ਪਹਿਲਾਂ ਦੱਸੀ ਜਾਣਾ ਵੀ ਮਹੀਨੇ ਤੇ ਡੇਢ ਮਹੀਨੇ ਤੱਕ ਤੂੰ ਆਪ ਮੈਥੋਂ ਦੂਰ ਜਾਣ ਲੱਗੇਗਾ ਵੀ ਯਾਰ। ਉਹ ਮਨ 'ਚ ਹੀ ਆਉਂਦੇ ਹੁੰਦੇ ਨੇ ਉਹ ਖਿਆਲ ਵੀ, ਉਹ ਨਸ਼ੇ ਕਰਕੇ ਆਉਂਦੇ ਹੁੰਦੇ ਨੇ। ਜੇ ਉਦੋਂ ਤੱਕ ਸਟਰੋਂਗ ਰਹਿ ਜੇ ਬੰਦਾ ਯਾਰ, ਬੰਦੇ ਦੀ ਜ਼ਿੰਦਗੀ ਬਦਲ ਦਿੰਦਾ ਇੱਕ ਫੈਸਲਾ ਯਾਰ। ਕਹਿੰਦੀ ਠੀਕ ਆ, ਰਹੀ ਤਕੜਾ ਹੋਣਾ ਬਸ, ਤਕੜਾ ਯਾਰ ਹੈ ਤੇਰੇ ਨਾਲ ਆ।
ਹਾਂ ਬਈ। ਹਾਂ ਬਈ। ਤਾਕੜਾ ਤਾਕੜਾ ਰਹੂੰਗਾ ਬਸ।
ਉੱਥੇ ਆਪਾਂ ਨੈਟ ਲਾ ਰਹੇ ਹਾਂ, ਬਸ ਉੱਥੇ ਆ ਜਾ ਕਰ, ਚਿੜੀ ਬੱਲਾ ਜਾ ਖੇਡਦੇ। ਤੈਨੂੰ ਦੱਸਿਆ ਯਾਰ ਕੋਲੇ ਇੱਕ ਸੰਗਤ ਦਾ ਬੜਾ ਫਰਕ ਪੈਂਦਾ ਯਾਰ, ਖਾਣ ਵਾਲੇ ਚ ਨਾ ਰਲੀ, ਠੀਕ ਹੈ।
ਹੋਰ ਜਿਹੜੇ ਨਾਲ ਬਿਨਾਂ ਖਾਦੇ ਹੋਣਗੇ, 100 ਮੱਤ ਦੇਣਗੇ।
ਹਾਂ ਬਈ।
ਉਹਨੇ ਉਹੀ ਜੀ ਦੇਣੀ। ਹੁਣ ਨਸ਼ੇ ਵਾਲਾ ਕਿਵੇਂ ਯਾਰ ਸਹੀ ਕਹਿ ਦੂ? ਜਿਹੜਾ ਆਪ ਗਲਤ ਆ ਉਹ ਤੈਨੂੰ ਕਿਵੇਂ ਸਹੀ ਰਾਏ ਦੇ ਦੂ? ਨਹੀਂ ਦਿੱਤੀ ਜਾਂਦੀ।
ਐਂ ਤਾਂ ਨਾਲ ਜੇ ਲਾ ਲਾ ਪੁੱਤ।
ਆਹ ਦੇਖੋ ਬਾਈ, ਆਏ ਆ ਫਿਰ ਜਿਹੜੀ ਗੱਲ ਕਹਿੰਦਾ ਹੁੰਦਾ ਕੈਂਡੀ, ਫਿਰ ਇਹਦਾ ਕੈਂਡੀ ਦਾ ਸੁਭਾਅ ਨਾ ਕੈਂਡੀ ਕਰਕੇ ਵੀ ਦਿਖਾਉਂਦਾ ਹੁੰਦਾ। ਆਹ ਡੋਲਦੀ ਬਾਈ, ਐਂ ਡੋਲ ਕੇ ਛੱਡੀ ਜਾਂਦੀ ਹੁੰਦੀ ਆ ਮਿੱਤਰੋ। ਫਿਰ ਕੋਈ ਵੀ ਚੀਜ਼ ਆ ਜਦੋਂ ਛੱਡਣੀ ਆ, ਠੀਕ ਆ ਕੈਂਡੀ। ਹੁਣ ਤਾਂ ਇੱਥੋਂ ਵੀ ਸਿੱਖਿਆ ਮਿਲੂ ਅਗਲੇ ਨੂੰ ਵੀ ਠੀਕ ਆ।
ਹੁਣ ਮੈਨੂੰ ਦਵਾਈ ਦੇ ਦੇ ਭਰਾ ਬਣ ਕੇ।
ਦਵਾਈ ਚੱਲ ਆ ਕੇ ਹੋ ਸੈੱਟ ਹੋ ਜਾ ਬਸ, ਜਿਹੜੀ ਗੱਲ ਆ ਤੇਰੀ ਜ਼ਿੰਦਗੀ ਬਣ ਜੂ ਯਾਰ। ਫਿਰ ਆ ਗਏ ਇੱਥੇ ਬੈਂਕ 'ਚ ਮਿੱਤਰੋ, ਲੈਨੇ ਆ।
ਤੇ ਦਵਾ ਓਏ ਤੇ ਦਵਾ ਦੇ ਠੰਡਾ ਬਾਈ ਬਣ ਕੇ।
ਫਿਰ ਇੱਥੇ ਆ ਗਏ ਜੀ ਮਿੱਤਰੋ ਬੈਂਕ 'ਚ, ਤੁਹਾਨੂੰ ਪਤਾ ਹੀ ਆ ਪਹਿਲਾਂ ਆ ਕੇ ਗਿਆ, ਠੀਕ ਆ। ਇੱਥੇ ਖਾਤੇ ਜਿਹਦਾ ਸੀ ਉਹ ਫੜਾਉਣੇ ਆ ਮੈਡਮ ਨੂੰ ਕਾਗਜ਼ ਆ, ਪੰਜਾਬ ਨੈਸ਼ਨਲ ਸ਼ਾਖਾ। ਬੈਠੇ ਜੀ ਮਿੱਤਰੋ ਬੈਂਕ 'ਚ। ਇੱਥੇ ਸਾਨੂੰ ਕਲੱਬ ਦਾ ਜਿਹੜਾ ਉਹ ਸੀ ਅਕਾਊਂਟ ਜਾਂ ਉਹ ਖੁਲਾਉਣ ਤੇ ਟਾਈਮ ਲੱਗ ਰਿਹਾ। ਹੁਣ ਗੱਗੂ ਨੂੰ ਬੁਲਾਇਆ, ਉਹਦੇ ਵੀ ਸਾਈਨ ਹੋਣੇ ਨੇ, ਤਾਂ ਕਰਕੇ ਇੱਥੇ ਹੀ ਬੈਠੇ ਉਦੋਂ ਦੇ। ਪੰਜਾਬ ਨੈਸ਼ਨਲ ਤੇ ਖੁਲਾਇਆ ਬਾਈ। ਸੌਣ ਲੱਗ ਗਿਆ ਕਹਿੰਦੀ, ਨੀਂਦ ਆਉਣ ਲੱਗ ਗਈ।
ਆਉਂਦਾ ਦਾਰੂ ਦੀ ਟੈਨਸ਼ਨ ਆਉਂਦੀ ਹੈ, ਦਾਰੂ ਦੇ ਖਿਆਲ। ਤੈਨੂੰ ਦੱਸਿਆ ਵੀ ਐ ਨਹੀਂ ਆਉਣ ਦੇਣੀ ਦਵਾਈ, ਪੂਰੀ ਓਕੇ ਰਿਪੋਰਟ ਆ। ਹੁਣ ਪਏ ਜੀ, ਰੈਸਟ ਕਰੀ, ਆਥਣੇ ਦਵਾਈ ਹੈਗੇ ਫੇਰ ਪਏ ਆ, 4 ਦਿਨਾਂ 'ਚ ਸੈੱਟ ਹੋ ਜਾਏਗਾ ਯਾਰ। ਓਕੇ ਕੈਂਡੀ ਜੀ, ਹੁਣ ਵੀਰ ਬਣ ਕੇ 4 ਵੱਜ ਗਏ।
2 ਮਿੰਟ ਦਾ ਵਜਾ ਬਾਈ ਹੁਣ।
ਠੀਕ ਆ, ਉਹ ਫੋਨ ਕਰਕੇ ਮੈਂ ਕਹਿ ਦੂੰ ਵੀ ਕੈਂਡੀ ਘਰੇ ਆ, ਵੀ ਮਾੜਾ ਜਿਹਾ ਘਰੇ ਵਗ ਜਿਓ।
ਬੀਬੀ ਇੱਥੇ ਫੋਨ ਤੇ ਫੋਨ ਲਾ ਰਹੀ ਘਰੇ ਆ ਜਾਓ।
ਚੱਲ ਠੀਕ ਆ, ਚੰਗਾ, ਪੈ ਜਾ ਓਏ, ਹੁਣ ਪੈ ਜਾ ਟੌਰ ਨਾਲ ਆ, ਛੱਡ ਕੇ ਏਸੀ ਲਟ ਜਾ। ਚੰਗਾ ਆ, ਦੱਸੀ ਕੋਈ ਦੁੱਖ ਤਕਲੀਫ ਆਊ। ਓਕੇ। ਕੈਂਡੀ ਨੂੰ ਫਿਰ ਛੱਡ ਕੇ ਘਰੇ ਮਿੱਤਰੋ ਆ ਗਏ ਸੀ ਆਪਾਂ ਘਰੇ। ਘਰੇ ਆ ਕੇ ਮੰਮੀ ਨੂੰ ਛੱਡਣ ਗਏ ਫਿਰ ਮਾਸੀ ਕੇ। ਮੰਮੀ ਤਾਂ ਫਿਰ ਟਿਕ ਕੇ ਬੈਠਾ ਨਹੀਂ ਆ ਜਾਂਦਾ, ਮੰਮੀ ਨੂੰ ਕਿਤੇ ਬੈਠੇ ਵੀ ਕਰਮਾਂ ਨਾਲ ਜਾਂਦਾ ਬੰਦਾ, ਸ਼ਾਂਤ ਹੋ ਵੀ ਫਿਰ ਬੈਠਾ।
ਨਾ ਬੈਠ ਹਾਂ ਹਾਂ, ਨਾ ਕਰ।
ਚੱਲ ਇੱਥੋਂ ਵਗ ਜਾਈਏ ਹਨਾ।
ਹਾਂ ਹਾਂ, ਬੋਲ।
ਜਾ।
ਮਨ ਸ਼ਾਂਤੀ ਹੈ।
ਮੰਮੀ ਨੂੰ ਲਾ ਕੇ ਫਿਰ ਆਪਾਂ ਗਏ ਸੀ ਬਈ ਥਾਣੇ। ਥਾਣੇ ਆਪਾਂ ਆਏ SHO ਨੂੰ ਮਿਲ ਕੇ। SHO ਸਾਬ੍ਹ ਨਾਲ ਮੁਲਾਕਾਤ ਆਪਣੀ ਓਕੇ ਰਿਪੋਰਟ ਰਹੀ ਮਿੱਤਰੋ। ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਬਣੇ ਰਹੋ ਸਾਡੇ ਨਾਲ। Okay, bye.